ਮੇਨ ਪਰਪਸ ਹੈ ਇੱਕ ਲੋਕਾਂ ਨੂੰ sense of security and sense of safety ਪੈਦਾ ਕਰਨਾ, ਕਿ ਜਿਵੇਂ ਪਬਲਿਕ ਪਲੇਸਿਸ ਨੇ, ਕਰਾਊਡਡ ਪਲੇਸਿਸ ਨੇ, ਇੱਥੇ ਟਰਬਲ ਮੇਕਰਾਂ ਦਾ ਇਹ ਪ੍ਰਾਈਮ ਟਾਰਗੇਟ ਹੁੰਦੇ ਨੇ ਕਿ ਜੋ ਵੀ ਇੱਥੇ ਮਤਲਬ ਕੋਈ ਸ਼ੱਕੀ ਬੰਦਾ ਲੱਗਦਾ ਹੈ ਜਾਂ ਕੋਈ ਸ਼ੱਕੀ ਸਮਾਨ ਲੱਗਦਾ ਹੈ, ਅਸੀਂ ਉਸ ਨੂੰ ਚੈੱਕ ਕਰਕੇ, ਕਾਰਡਨ ਆਫ ਕਰਕੇ ਇਸ ਏਰੀਆ ਨੂੰ ਉਸ ਨੂੰ ਚੈੱਕ ਕਰਦੇ ਹਾਂ। ਲਗਾਤਾਰ ਤਾਂ ਜਿਵੇਂ ਇਹਨਾਂ ਦੀ ਆਏ ਆ ਵੀ ਪ੍ਰੀਡਿਕਟੇਬਲ ਨਹੀਂ ਹੋਣੇ ਚਾਹੀਦੇ, ਚਲੋ ਫਿਰ ਲੋਕਾਂ ਨੂੰ ਪਤਾ ਲੱਗ ਜਾਂਦਾ, ਬਟ ਹਾਂਜੀ, ਸਮੇਂ-ਸਮੇਂ ਤੇ ਜਦੋਂ ਸਾਨੂੰ ਡਾਇਰੈਕਸ਼ਨ ਮਿਲਦੀ ਹੈ, ਅਸੀਂ ਕਰਦੇ ਹਾਂ ਕਿ ਇੱਕ ਐਲੀਮੈਂਟ ਆਫ ਸਰਪ੍ਰਾਈਜ਼ ਵੀ।
ਸਰ, ਅੱਜ ਚੈਕਿੰਗ ਕੀਤੀ ਜਾ ਰਹੀ ਹੈ ਬੱਸ ਅੱਡੇ ਤੇ, ਕਾਹਦੇ ਲਈ ਕੀਤੀ?
ਇੱਕ ਮਾਨਯੋਗ ਸੀਪੀ ਸਾਹਿਬ ਸ਼੍ਰੀ ਕੁਲਦੀਪ ਸਿੰਘ ਚਹਿਲ ਆਈਪੀਐਸ, ਮਾਨਯੋਗ ਡੀਸੀਪੀ ਸਾਹਿਬ ਸ਼੍ਰੀ ਜਸਕਿਰਨਜੀਤ ਸਿੰਘ ਤੇਜਾ ਜੀ ਪੀਪੀਐਸ ਤੇ ਮਾਨਯੋਗ ਏਡੀਸੀਪੀ ਸਾਹਿਬ ਸ਼੍ਰੀ ਅਮਨਦੀਪ ਸਿੰਘ ਬਰਾੜ ਪੀਪੀਐਸ, ਇਹਨਾਂ ਦੀ ਰਹਿਨੁਮਾਈ ਹੇਠ ਅੱਜ ਇੱਕ ਵਿਸ਼ੇਸ਼ ਮੁਹਿੰਮ ਚਲਾਈ ਗਈ ਕਿ ਜਿਸ 'ਚ ਅਸੀਂ ਪਬਲਿਕ ਪਲੇਸਿਸ, ਜੋ ਕਿ ਬੱਸ ਅੱਡਾ, ਰੇਲਵੇ ਸਟੇਸ਼ਨ, ਜਿਵੇਂ ਕਿ ਕਰਾਊਡਡ ਪਲੇਸਿਸ, ਇਹਨਾਂ ਦੀ ਇੱਕ ਚੈਕਿੰਗ ਦੀ ਮੁਹਿੰਮ ਚਲਾਈ ਗਈ। ਇਹਦਾ ਮੇਨ ਪਰਪਸ ਹੈ ਇੱਕ ਲੋਕਾਂ ਨੂੰ sense of security and sense of safety ਪੈਦਾ ਕਰਨਾ, ਕਿ ਜਿਵੇਂ ਪਬਲਿਕ ਪਲੇਸਿਸ ਨੇ, ਕਰਾਊਡਡ ਪਲੇਸਿਸ ਨੇ, ਇੱਥੇ ਟਰਬਲ ਮੇਕਰਾਂ ਦਾ ਇਹ ਪ੍ਰਾਈਮ ਟਾਰਗੇਟ ਹੁੰਦੇ ਨੇ ਕਿ ਜੋ ਵੀ ਇੱਥੇ ਮਤਲਬ ਕੋਈ ਸ਼ੱਕੀ ਬੰਦਾ ਲੱਗਦਾ ਹੈ ਜਾਂ ਕੋਈ ਸ਼ੱਕੀ ਸਮਾਨ ਲੱਗਦਾ ਹੈ, ਅਸੀਂ ਉਸ ਨੂੰ ਚੈੱਕ ਕਰਕੇ, ਕਾਰਡਨ ਆਫ ਕਰਕੇ ਇਸ ਏਰੀਆ ਨੂੰ ਉਸ ਨੂੰ ਚੈੱਕ ਕਰਦੇ ਹਾਂ। ਫਿਰ ਉਸ ਨਾਲ ਸਾਨੂੰ ਕਿਸੇ ਵੀ ਤਾਂ ਕਿ ਇਦਾਂ ਦੀ ਵਾਰਦਾਤ ਨੂੰ ਠੱਲ੍ਹ ਪਾਈ ਜਾ ਸਕੇ, ਜੋ ਕਿ ਲੋਕਾਂ ਦੀ ਇੱਕ ਜੋ ਸੁਰੱਖਿਆ ਦੀ ਭਾਵਨਾ ਉਸ ਨੂੰ ਠੇਸ ਪਹੁੰਚਾ ਸਕੇ।
ਸਰ, ਜਿਵੇਂ ਸ਼ਿਮਲਾਪੁਰੀ 'ਚ ਪਿਛਲੇ ਨਸ਼ਿਆਂ ਦੇ ਖਿਲਾਫ ਚੈੱਕ ਕੀਤਾ ਗਿਆ, ਬਾਕੀ ਏਰੀਆ ਵੀ ਕੀਤੇ ਹਨ, ਜਿਵੇਂ ਜਵਾਹਰ ਨਗਰ ਹੋ ਗਿਆ?
ਬਿਲਕੁਲ ਜੀ, ਇੱਕ ਜੋ ਇਹ ਪਹਿਲਾਂ ਦੇ ਹੈ ਆਪਰੇਸ਼ਨ ਲਗਾਤਾਰ, ਜਿਵੇਂ ਮੈਂ ਦੱਸਿਆ, ਇੱਕ ਸੀਰੀਜ਼ 'ਚ ਚੱਲਦੇ ਰਹਿੰਦੇ ਆਪਰੇਸ਼ਨ। ਸ਼ਿਮਲਾਪੁਰੀ 'ਚ ਜੋ ਆਪਰੇਸ਼ਨ ਹੋਇਆ, ਉਹਦੇ ਨਾਲ ਨਾਲ ਹੋਰ ਵੀ ਡਰੱਗ ਸਪੌਟ ਆਇਡੈਂਟੀਫਾਈ ਕੀਤੇ ਗਏ ਸੀ, ਜਿਵੇਂ ਕਿ ਲੇਬਰ ਕਲੋਨੀ, ਹੋਰ ਅੰਬੇਦਕਰ ਨਗਰ ਵਗੈਰਾ, ਇਦਾਂ ਦੇ ਏਰੀਆ ਸੀਗੇ ਜਿੱਥੇ ਡਰੱਗਸ ਦਾ ਸਾਨੂੰ ਹੌਟਸਪੌਟ ਮੰਨਿਆ ਜਾਂਦਾ। ਅਸੀਂ ਉਹਨਾਂ 'ਚ ਵੀ ਕੈਸੋ ਆਪਰੇਸ਼ਨ ਕੀਤੇ ਸੀਗਾ ਅਤੇ ਅੱਜ ਅਸੀਂ ਪਬਲਿਕ ਪਲੇਸਿਸ ਜਿਵੇਂ ਬੱਸ ਅੱਡਾ ਤੇ ਰੇਲਵੇ ਸਟੇਸ਼ਨ, ਇਹਨਾਂ ਨੂੰ ਕਵਰ ਕਰ ਰਹੇ ਹਾਂ।
ਸਰ, ਇਹ ਲਗਾਤਾਰ ਚੱਲਦੇ ਰਹਿਣਗੇ?
ਇਹ ਲਗਾਤਾਰ ਤਾਂ ਜਿਵੇਂ ਇਹਨਾਂ ਦੀ ਆਏ ਆ ਵੀ ਪ੍ਰੀਡਿਕਟੇਬਲ ਨਹੀਂ ਹੋਣੇ ਚਾਹੀਦੇ, ਚਲੋ ਫਿਰ ਲੋਕਾਂ ਨੂੰ ਪਤਾ ਲੱਗ ਜਾਂਦਾ, ਬਟ ਹਾਂਜੀ, ਸਮੇਂ-ਸਮੇਂ ਤੇ ਜਦੋਂ ਸਾਨੂੰ ਡਾਇਰੈਕਸ਼ਨ ਮਿਲਦੀ ਹੈ, ਅਸੀਂ ਕਰਦੇ ਹਾਂ ਕਿ ਇੱਕ ਐਲੀਮੈਂਟ ਆਫ ਸਰਪ੍ਰਾਈਜ਼ ਵੀ ਰਹਿਣਾ ਚਾਹੀਦਾ ਇਸ ਵਿੱਚ ਅਤੇ ਇਫੈਕਟਿਵਨੈਸ ਵੀ ਰਹਿਣੀ ਚਾਹੀਦੀ ਹੈ। ਤਾਂ ਅਸੀਂ ਬੜਾ ਹੀ ਮਤਲਬ ਇਨਫੋਰਮੇਸ਼ਨ ਬੇਸਿਸ ਤੇ ਤੇ ਇੰਟੈਲੀਜੈਂਸ ਬੇਸਿਸ, ਗੈਦਰਿੰਗ ਬੇਸਿਸ ਤੇ ਵੱਖਰੇ ਵੱਖਰੇ ਚੀਜ਼ਾਂ ਨੂੰ ਟਾਰਗੇਟ ਕਰਦੇ ਹੋਏ ਆਪਰੇਸ਼ਨ ਕਰਦੇ ਰਹਿੰਦੇ ਹਾਂ।
ਸਰ, ਪੁਲਿਸ ਵੱਲੋਂ ਮਤਲਬ ਹਰ ਟਾਈਮ ਇੱਥੇ ਨਿਗਾਹ ਰੱਖੀ ਜਾਏਗੀ, ਜਿਵੇਂ ਸਪੈਸ਼ਲ ਆਪਰੇਸ਼ਨ ਤਾਂ ਤੁਸੀਂ ਕਰ ਹੀ ਰਹੇ ਹੋ, ਜਿਵੇਂ ਆਪਣਾ ਕੋਈ ਇੱਕ ਮੁਲਾਜ਼ਮ ਉਹ ਲਗਾਤਾਰ ਚੈੱਕ ਕਰਦਾ ਰਹੇਗਾ?
ਦੇਖੋ, ਜੋ ਕੈਸੋ ਆਪਰੇਸ਼ਨ ਹੈ, ਅੱਜ ਇੱਕ ਟਾਈਮ ਬਾਉਂਡ ਆਪਰੇਸ਼ਨ ਹੈ। ਕੁਝ ਸਮੇਂ ਲਈ ਜਿਵੇਂ ਕਾਰਡਨ ਆਫ ਕਰਕੇ ਅਸੀਂ ਸਾਰੀ ਜੋ ਇੰਟੈਂਸਿਵ ਚੈਕਿੰਗ ਕੀਤੀ। ਬਾਕੀ ਰੈਗੂਲਰ ਬੇਸਿਸ ਤੇ ਸਾਡੀ ਬੱਸ ਸਟੈਂਡ ਚੌਂਕੀ ਹੈ ਇੱਕ ਵੱਖਰੀ ਬਣੀ ਹੋਈ, ਜੋ ਹਮੇਸ਼ਾ ਬੱਸ ਅੱਡੇ ਤੇ ਨੇੜੇ ਰਿਸਪੌਂਡ ਕਰਨ ਲਈ ਅਤੇ ਬੱਸ ਅੱਡੇ ਨੂੰ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਵੱਖਰੀ ਚੌਂਕੀ ਇੰਚਾਰਜ ਨੇ ਇੱਥੇ, ਤਾਂ ਉਹ ਹਮੇਸ਼ਾ ਆਪਣਾ ਡਿਊਟੀ ਕਰਦੇ ਨੇ। ਇਹ ਇੱਕ ਵਿਸ਼ੇਸ਼ ਆਪਰੇਸ਼ਨ ਹੈ ਜੋ ਟਾਈਮ ਬਾਉਂਡ।